Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਭਲੀ ਪੂਰਵਕ ਜਾਣਦੇ ਹੋ, ਸ੍ਰੀ ਗੁਰੂ ਨਾਨਕ ਦੇਵ ਜੀ ਦਾ 556ਵਾਂ Gurpurab ਇਸ ਸਾਲ ਆਪਾਂ ਮਨਾ ਰਹੇ ਹਾਂ। ਉਸੇ ਦੇ ਸੰਬੰਧਿਤ ਭਾਈ ਅਮਰਪ੍ਰੀਤ ਸਿੰਘ ਜੀ ਦੀ ਲਿਖੀ ਹੋਈ ਕਵਿਤਾ ਆਪ ਜੀ ਕੇ ਰੂਬਰੂ ਲੈ ਕੇ ਪੇਸ਼ ਕਰ ਰਹੇ ਹਾਂ। ਉਮੀਦ ਕਰਦਾ ਹਾਂ ਤੁਸੀਂ ਕਵਿਤਾ ਪੂਰੀ ਸੁਣ ਕੇ ਜਾਓਗੇ। ਅਗਰ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆਓ ਸ਼ੁਰੂ ਕਰਦੇ ਹਾਂ। ਧੰਨ ਗੁਰੂ ਨਾਨਕ ਦੇਵ ਜੀ ਆਏ, ਧੰਨ ਗੁਰੂ ਨਾਨਕ ਦੇਵ ਜੀ ਆਏ, ਜੋ ਧਿਆਵੇ ਉਹ ਸੁਖ ਪਾਏ। ਪਿਤਾ ਗੁਰਾਂ ਦੇ ਮਹਿਤਾ ਕਾਲੂ, ਪਿਤਾ ਗੁਰਾਂ ਦੇ ਸ਼੍ਰੀ ਮਹਿਤਾ ਕਾਲੂ, ਮਾਤਾ ਤ੍ਰਿਪਤਾ ਜੀ ਦੇ ਜਾਏ। ਜਨਮ ਧਾਰਿਆ ਰਾਏ ਭੋਏ ਦੀ ਤਲਵੰਡੀ, ਵੀਰ ਬੇਬੇ ਨਾਨਕੀ ਜੀ ਦੇ ਕਹਾਏ। ਸੱਚਾ ਸੌਦਾ ਕੀਤਾ ਬਚਪਨ ਵੇਲੇ, ਬੈਠੇ ਸਾਧੂਆਂ ਨੂੰ ਲੰਗਰ ਛਕਾਏ। ਜਦ ਬੈਠੇ ਵਿੱਚ ਮੋਦੀ ਖਾਨੇ, ਤੇਰਾ ਤੇਰਾ ਆਖ ਤਕੜ ਤੁਲਾਏ। ਇੱਕੋ ਰੱਬ ਹੈ ਨਾ ਕੋਈ ਦੂਜਾ, ਖੰਡਨ ਕੀਤੀ ਇਹਨਾਂ ਮੂਰਤੀ ਪੂਜਾ। ਫੋਕਟ ਕਰਮਾਂ ਨੂੰ ਸੀ ਭੰਡਿਆ, ਪਾਂਧੇ ਨੂੰ ਵੀ ਸਬਕ ਪੜ੍ਹਾਏ। ਫੋਕਟ ਕਰਮਾਂ ਨੂੰ ਸੀ ਭੰਡਿਆ, ਪਾਂਧੇ ਨੂੰ ਵੀ ਸਬਕ ਪੜ੍ਹਾਏ। ਚਾਰ ਉਦਾਸੀਆਂ ਲਈ ਜਦ ਨਿਕਲੇ, ਭਾਈ ਮਰਦਾਨਾ ਜੀ ਨਾਲ ਆਏ। ਸੱਜਣ ਠੱਗ ਨੂੰ ਸਿੱਧੇ ਰਸਤੇ ਪਾਇਆ, ਸੱਜਣ ਠੱਗ ਨੂੰ ਸਿੱਧੇ ਰਸਤੇ ਪਾਇਆ। ਭਾਈ ਲਾਲੋ ਦੇ ਭਾਗ ਜਗਾਏ, ਨਾਮ ਜਪਣ ਤੇ ਕਿਰਤ ਕਰਨ ਦੇ ਗੁਣ ਵੰਡ ਕੇ ਛਕਣ ਦੇ ਸਿਖਾਏ। ਜਦ ਪਹੁੰਚੇ ਮੱਕੇ ਮਦੀਨੇ, ਜਦ ਪਹੁੰਚੇ ਵਿੱਚ ਮੱਕੇ ਮਦੀਨੇ, ਚਾਰੇ ਪਾਸੇ ਰੱਬ ਦਿਖਾਏ। ਸਿੱਧ ਗੋਸ਼ਟ ਕੀਤੀ ਨਾਲ ਜੋਗੀਆਂ, ਸਿੱਧ ਗੋਸ਼ਟ ਕੀਤੀ ਨਾਲ ਜੋਗੀਆਂ, ਗ੍ਰਸਤ ਜੀਵਨ ਦੇ ਸੱਚ ਸਮਝਾਏ। ਵਿਆਹ ਹੋਇਆ ਨਾਲ ਮਾਤਾ ਸੁਲੱਖਣੀ, ਘਰ ਦੋ ਪੁੱਤਰ ਭਾਗ ਲਗਾਏ। ਵਹਿਮ ਭਰਮ ਚੋਂ ਲੋਕਾਂ ਨੂੰ ਕੱਢਿਆ, ਤਰਕ ਦੇ ਕੇ ਸੱਚ ਸਮਝਾਏ। ਸੋ ਕਿਉ ਮੰਦਾ ਆਖੀਏ ਕਹਿ ਕੇ ਔਰਤਾਂ ਦੇ ਮਾਣ ਸੀ ਵਧਾਏ। ਦਿੱਤਾ ਗੁਰਬਾਣੀ ਦਾ ਰੂਹਾਨੀ ਤੋਹਫਾ, ਦਿੱਤਾ ਗੁਰਬਾਣੀ ਦਾ ਰੂਹਾਨੀ ਤੋਹਫਾ, ਨਾਮ ਅਮਰ ਗੁਰਾਂ ਦਾ ਧਿਆਏ, ਨਾਮ ਅਮਰ ਗੁਰਾਂ ਦਾ ਧਿਆਏ, ਧੰਨ ਗੁਰੂ ਨਾਨਕ ਦੇਵ ਜੀ ਆਏ। ਜੋ ਧਿਆਵੇ ਉਹ ਸੁਖ ਪਾਏ, ਜੋ ਧਿਆਵੇ ਉਹ ਸੁਖ ਪਾਏ। ਉਮੀਦ ਕਰਦਾ ਹਾਂ ਇਹ ਅਲਫਾਜ਼ ਤੁਹਾਡੀ ਰੂਹ ਨੂੰ ਛੂਹ ਗਏ ਹੋਣਗੇ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਵਿੱਚ Waheguru ਲਿਖਣਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।